ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ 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 ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਤਿਕਾਰਯੋਗ ਸਰਬ ਹਰ ਸੰਗਤ ਜੀਓ, ਇਹ ਹਰ ਬਾਣੀ ਗ੍ਰੰਥ ਨੰਬਰ 18, 26 ਮਾਘ 2021 ਬਿਕਰਮੀ, ਗੁਰਦੇਵ ਸਿੰਘ ਲੁਧਿਆਣਾ ਦੇ ਘਰ ਸੱਚੇ ਪਾਤਸ਼ਾਹ ਜੀ ਵੱਲੋਂ ਉਚਾਰਨ ਕੀਤੀ ਗਈ ਹੈ। ਇਹ ਹਰ ਬਾਣੀ ਗ੍ਰੰਥ ਨੰਬਰ 18 ਤੇ ਪੰਨਾ ਨੰਬਰ 327 ਤੇ ਸ਼ੋਭਾਇਮਾਨ ਹੈ। ਸੋ ਆਓ ਹਰ ਸੰਗਤ ਜੀ, ਬੜੇ ਪਿਆਰ ਤੇ ਸਤਿਕਾਰ ਨਾਲ ਸਰਵਣ ਕਰਨਾ। 20 ਕਹੇ ਮੈਂ ਵੇਖੀ ਮੁਹੰਮਦ ਖਾਹਿਸ਼, 14 ਤਬਕ ਭੱਜੀ ਵਾਹੋ ਦਾਈ ਆ। ਕਿ ਸਦੀ 20ਵੀਂ ਜਿਹੜੀ ਹੈ ਅਕਾਲ ਪੁਰਖ ਨੂੰ ਕੀ ਕਹਿ ਰਹੀ ਹੈ ਕਿ ਮੁਹੰਮਦ ਜੀ ਦੀ ਵੀ ਖਾਹਿਸ਼ ਹੈ ਕਿ ਹੇ ਪਰਮੇਸ਼ਰ, ਤੂੰ ਇਸ ਦੁਨੀਆ ਤੇ ਆ। ਤੇ ਉਹ ਪਰਮੇਸ਼ਰ ਦੇ ਜਿਹੜੇ ਉਸ ਦੇ ਵਿੱਚ ਵੀ 20ਵੀਂ ਸਦੀ ਜਿਹੜੀ ਆ, ਉਹ ਮੁਹੰਮਦ ਜੀ ਦੀ ਖਾਹਿਸ਼ ਵਿੱਚ ਕੀ ਕਹਿ ਰਹੀ ਹੈ ਕਿ ਉਹਦੀ ਖਾਹਿਸ਼ ਜਿਹੜੀ ਹੈ 14 ਤਬਕ ਤੱਕ ਭੱਜੀ ਆ। ਉਹ 14 ਤਬਕ ਭੱਜੀ ਵਾਹੋ ਦਾਈ ਆ। ਇਹ 14 ਤਬਕ ਜਿਹੜੇ ਆ, ਉਹ ਇਹ ਕੀ ਹੈ? ਇਹ 14 ਤਬਕ ਜੋ ਹਨ, ਇਹ ਰੂਹਾਨੀਅਤ ਦੇ ਮਾਰਗ ਹਨ ਕਿ ਪਰਮੇਸ਼ਰ ਨੂੰ ਮਿਲਣ ਦਾ ਮਾਰਗ ਆ। ਕਿ ਇਹ ਜਿਹੜੇ 14 ਤਬਕ ਆ, 14 ਸਟੈਪ ਆ, 14 ਮਾਰਗ ਆ, ਇਹਦੇ ਵਿੱਚੋਂ ਦੀ ਲੰਘ ਕੇ ਆਪਾਂ ਪਰਮੇਸ਼ਰ ਨੂੰ ਮਿਲਦੇ ਆ ਜਾਂ ਅਕਾਲ ਪੁਰਖ ਦੇ ਨਾਲ ਮੇਲ ਕਰਦੇ ਆ। ਇਹਨਾਂ 14 ਤਬਕਾਂ ਦੇ ਵਿੱਚ ਜਿਹੜੀ ਮੁਹੰਮਦ ਜੀ ਦੀ ਖਾਹਿਸ਼ ਜਿਹੜੀ ਆ, ਉਹ ਵੀ ਭੱਜ ਰਹੀ ਆ ਕਿ ਹੇ ਪਰਮੇਸ਼ਰ, ਤੂੰ ਦੁਨੀਆ ਤੇ ਆ। ਇਹ ਜਿਹੜੇ 14 ਤਬਕ ਆ, ਇਹਦੇ ਵਿੱਚ ਕੀ ਹੁੰਦਾ ਆ ਕਿ ਜਿਵੇਂ ਆਪਾਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਜਿਹੜਾ, ਇਹਦੇ ਤੋਂ ਆਪਾਂ ਪਹਿਲਾਂ ਕੀ ਕਰਨਾ, ਆਪਣੇ ਆਪ ਨੂੰ ਨਿਜਾਤ ਪਾਉਣੀ ਆ ਤੇ ਉਸ ਪਰਮੇਸ਼ਰ ਦੇ ਵੱਲ ਆਪਣਾ ਜਿਹੜਾ ਧਿਆਨ ਲਗਾਉਣਾ ਆ, ਆਪਣੀ ਨੀਤੀ ਨੂੰ ਸਾਫ਼ ਕਰਨਾ ਆ ਤੇ ਆਪਣੇ ਗੁਨਾਹਾਂ ਤੋਂ ਜਿਹੜੀ ਉਹ ਤੌਬਾ ਕਰਨੀ ਆ। ਤੇ ਇਹ ਦੁਨੀਆ ਦੇ ਜਿਹੜੇ ਦੁੱਖ ਤਕਲੀਫਾਂ ਆ, ਇਹਨਾਂ ਦੇ ਉੱਤੋਂ ਆਪਾਂ ਬਚਣਾ ਆ ਤੇ ਸਬਰ ਸੰਤੋਖ ਨਾਲ ਰਹਿਣਾ, ਚਾਹੇ ਖੁਸ਼ੀ ਹੋਵੇ ਚਾਹੇ ਗਮ ਹੋਵੇ, ਉਹਦੇ ਵਿੱਚ ਆਪਾਂ ਨੇ ਕੀ ਰੱਖਣਾ ਆ? ਸਬਰ ਸੰਤੋਖ ਰੱਖਣਾ ਹੈ ਤੇ ਉਸ ਪਰਮੇਸ਼ਰ ਦੇ ਉੱਤੇ ਜਿਹੜਾ ਆ ਵਿਸ਼ਵਾਸ ਰੱਖਣਾ ਆ, ਯਕੀਨ ਰੱਖਣਾ ਪਰਮੇਸ਼ਰ ਤੇ। ਤੇ ਉਸ ਪਰਮੇਸ਼ਰ ਦੇ ਨਾਲ ਆਪਾਂ ਕੀ ਕਰਨੀ ਹੈ? ਇੱਕ ਮੁਹੱਬਤ ਬਣਾਉਣੀ ਹੈ।
ਤੇ ਉਹ ਜਿਹੜੀ ਮੁਹੱਬਤ ਆ ਸਾਨੂੰ ਬਿਨਾਂ ਲਾਲਚ ਤੋਂ ਹੋਣੀ ਚਾਹੀਦੀ ਆ। ਇਹ ਨਹੀਂ ਕਿ ਪਰਮੇਸ਼ਰ ਦੇ ਨਾਲ ਸਾਡੀ ਮੁਹੱਬਤ ਜਿਹੜੀ ਆ ਉਹ ਸਾਨੂੰ ਦੁਨਿਆਵੀ ਚੀਜ਼ਾਂ ਦੀਆਂ ਮੰਗਾਂ ਦੇ ਨਾਲ ਜਾਂ ਉੱਦਾਂ ਹੋਵੇ। ਇਸ ਤੋਂ ਇਲਾਵਾ ਸਾਨੂੰ ਆਪਣਾ ਜਿਹੜਾ ਆਪਣੇ ਆਪ ਵਿੱਚ ਸਵਾਰਥੀਪਣ ਆ ਕਿ ਆਪਾਂ ਕਿਸੇ ਦਾ ਵੀ ਕੰਮ ਕਰਦੇ ਹਾਂ ਤਾਂ ਉਹਦੇ ਵਿੱਚ ਆਪਾਂ ਉਹਦੇ ਤੋਂ ਕੁਛ ਨਾ ਕੁਛ ਸਾਨੂੰ ਮਤਲਬ ਲਾਲਚ ਨਹੀਂ ਹੋਣਾ ਚਾਹੀਦਾ। ਇਹਨਾਂ 14 ਤਬਕਾਂ ਵਿੱਚ ਹੀ ਪਰਮੇਸ਼ਰ ਦੇ ਵਿੱਚ ਲਿਖਿਆ ਹੈ ਕਿ ਜੇ ਪਰਮੇਸ਼ਰ ਦਾ ਆਪਾਂ ਕੀ ਕਰਨਾ, ਸ਼ੁਕਰ ਕਰਨਾ, ਸਬਰ ਕਰਨਾ ਆ। ਤੇ ਉਸ ਪਰਮੇਸ਼ਰ ਨੂੰ ਆਪਾਂ ਆਪਣੇ ਆਲੇ ਦੁਆਲੇ ਮਹਿਸੂਸ ਕਰਨਾ, ਉਹਦੀ ਖੁਸ਼ਬੂ ਨੂੰ ਮਹਿਸੂਸ ਕਰਨਾ ਆ ਕਿ ਉਹ ਪਰਮੇਸ਼ਰ ਨੂੰ ਅਸੀਂ ਇੰਨਾ ਮਹਿਸੂਸ ਅੰਦਰੋਂ ਬਾਹਰੋਂ ਕਰਨਾ ਹੈ ਕਿ ਉਹ ਸਾਨੂੰ ਹਰ ਵੇਲੇ ਆਪਣੇ ਅੰਗ ਸੰਗ ਸਹਾਈ ਹੋਵੇ, ਸਾਨੂੰ ਅੰਗ ਸੰਗ ਨਜ਼ਰ ਆਵੇ ਤੇ ਅਸੀਂ ਕੋਈ ਵੀ ਇੱਦਾਂ ਦਾ ਗਲਤ ਕੰਮ ਜਿਹੜਾ ਉਹ ਨਾ ਕਰੀਏ। ਜਦੋਂ ਅਸੀਂ ਪਰਮੇਸ਼ਰ ਨੂੰ ਆਪਣੇ ਅੰਗ ਸੰਗ ਮੰਨਾਂਗੇ, ਉਹਦੀ ਮੱਤ ਤੇ ਚੱਲਾਂਗੇ ਤੇ ਸਾਡੇ ਵਿੱਚ ਜਿਹੜੇ ਵਿਕਾਰ ਆਪਣੇ ਆਪ ਹੀ ਖਤਮ ਹੋ ਜਾਵਣਗੇ, ਕਿਉਂਕਿ ਪਰਮੇਸ਼ਰ ਤੇ ਸਾਡੇ ਦਾ ਜਿਹੜਾ ਆਪਸ ਵਿੱਚ ਕਾਫੀ ਮਿਲਣ ਹੋ ਜਾਊਗਾ। ਤੇ ਜਦੋਂ ਉਹ ਪਰਮੇਸ਼ਰ ਦੇ ਨਾਲ ਸਾਡਾ ਮਿਲਣ ਹੋ ਜਾਏਗਾ ਤੇ ਫਿਰ ਆਪਣੇ ਗੁਨਾਹਾਂ ਦਾ ਹੀ ਅਸੀਂ ਹਿਸਾਬ ਕਿਤਾਬ ਖੁਦ ਹੀ ਕਰਨ ਲੱਗ ਜਾਵਾਂਗੇ ਕਿ ਅਸੀਂ ਅੱਜ ਸਾਰਾ ਦਿਨ ਵਿੱਚ ਆਪਾਂ ਕਿੰਨੇ ਕੰਮ ਚੰਗੇ ਕੀਤੇ ਤੇ ਕਿੰਨੇ ਮਾੜੇ ਕੀਤੇ, ਇਹਨਾਂ ਦਾ ਹਿਸਾਬ ਸਾਡੇ ਕੋਲ ਖੁਦ ਹੀ ਹੋ ਜਾਏਗਾ। ਜਦੋਂ ਸਾਡਾ ਇੱਥੋਂ ਤੱਕ ਪਹੁੰਚ ਜਾਵਾਂਗੇ ਅਸੀਂ ਤੇ ਉਸ ਤਰ੍ਹਾਂ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਆਪਾਂ ਆਪਣੀ ਖੁਦੀ ਨੂੰ ਖਤਮ ਕਰਕੇ, ਆਪਣੀ ਹੋਂਦ ਨੂੰ ਖਤਮ ਕਰਕੇ ਉਸ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਫਨਾ ਹੋ ਜਾਵਾਂਗੇ। ਇਹ ਕੁਛ ਜਿਹੜੇ ਹੈਗੇ 14 ਤਬਕਾ ਜਿਨ੍ਹਾਂ ਦੇ ਬਾਰੇ ਮੁਹੰਮਦ ਜੀ ਜਿਹੜੇ ਆ ਉਹ ਕਹਿ ਰਹੇ ਆ ਕਿ ਮੇਰੀ ਜਿਹੜੇ 14 ਤਬਕਾਂ ਦੇ ਵਿੱਚੋਂ ਵੀ ਮੇਰੀ ਖਾਹਿਸ਼ ਜਿਹੜੀ ਆ ਭੱਜ ਕੇ ਪਰਮੇਸ਼ਰ ਨੂੰ ਯਾਦ ਕਰ ਰਹੀ ਆ, ਉਹਨੂੰ ਮਿਲਣ ਦੀ ਇੱਛਾ ਜ਼ਾਹਰ ਕਰ ਰਹੀ ਆ। ਵੇਦ ਵਿਆਸ ਕਹੇ ਮੇਰੀ ਪੂਰੀ ਹੋਵੇ ਆਸ, ਤ੍ਰਿਸ਼ਨਾ ਰਹੀ ਕੁਰਲਾਈ ਆ। ਤੇ ਵੇਦ ਵਿਆਸ ਜੀ ਵੀ ਜਿਹੜੇ ਨੇ ਉਹ ਵੀ ਉਹਨਾਂ ਦੀ ਤ੍ਰਿਸ਼ਨਾ ਵੀ ਜਿਹੜੀ ਇਹੋ ਹੀ ਕਹਿ ਰਹੀ ਆ ਕਿ ਮੇਰੀ ਵੀ ਪਰਮੇਸ਼ਰ ਇਹੀ ਆਸ ਆ ਕਿ ਤੂੰ ਆ। ਈਸਾ ਕਹੇ ਮੇਰਾ ਆਵੇ ਬਾਪ, ਬੇਪਰਵਾਹ ਵੇਸ ਵਟਾਈ ਆ। ਤੇ ਈਸਾ ਜੀ ਵੀ ਕਹਿ ਰਹੇ ਆ ਕਿ ਪਰਮੇਸ਼ਰ ਤੂੰ ਹੁਣ ਆਪਣਾ ਵੇਸ ਵਟਾ ਕੇ ਆ, ਕਿਉਂਕਿ ਉਹ ਜਦੋਂ ਵੀ ਸਮੇਂ-ਸਮੇਂ ਤੇ ਆਉਂਦਾ ਤੇ ਉਹਨੇ ਆਪਣਾ ਵੇਸ ਵਟਾਉਣਾ ਆ, ਜਿਹੜਾ ਸਰਗੁਣ ਰੂਪ ਉਹਨੇ ਧਾਰਨ ਕਰਨਾ ਹੈ ਉਹਦੇ ਵਿੱਚ ਉਹਨੇ ਆਉਣਾ ਹੈ। ਤੇ ਇਸ ਕਰਕੇ ਪਰਮੇਸ਼ਰ ਕਹਿ ਰਿਹਾ ਕਿ ਤੂੰ ਮੇਰਾ ਬਾਪ ਬਣ ਕੇ, ਪਰਮੇਸ਼ਰ ਈਸਾ ਕਹਿ ਰਿਹਾ ਕਿ ਤੂੰ ਪਰਮੇਸ਼ਰ ਮੇਰਾ ਬਾਪ ਬਣ ਕੇ ਵੇਸ ਵਟਾ ਕੇ ਇੱਥੇ ਦੁਨੀਆ ਤੇ ਆ। ਮੁਹੰਮਦ ਕਿਹਾ ਮੇਰਾ ਪੈਗੰਬਰ ਪ੍ਰਗਟ ਹੋਵੇ ਸਾਖਿਆਤ, ਇਮਾਮਾਂ ਦਾ ਇਮਾਮ ਰਸੂਲਾਂ ਦਾ ਰਸੂਲ ਨਜ਼ਰੀ ਆਈ ਆ। ਤੇ ਮੁਹੰਮਦ ਜੀ ਕੀ ਕਹਿ ਰਹੇ ਆ ਕਿ ਮੇਰਾ ਪੈਗੰਬਰ ਜਿਹੜਾ ਆ ਸਾਕਸ਼ਾਤ ਪ੍ਰਗਟ ਹੋਵੇ ਕਿ ਮੈਨੂੰ ਸਰਗੁਣ ਰੂਪ ਵਿੱਚ ਉਹਦੇ ਦਰਸ਼ਨ ਹੋਣ। ਤੇ ਉਹ ਜਿਹੜਾ ਵਾ ਇਮਾਮਾਂ ਦਾ ਇਮਾਮ, ਰਾਜਿਆਂ ਦਾ ਰਾਜਾ, ਰਸੂਲਾਂ ਦਾ ਰਸੂਲ, ਇਹ ਵੀ ਰਾਜਿਆਂ ਦਾ ਰਾਜਾ, ਇਹ ਈਸਾਈ ਜਿਹੜੇ ਗ੍ਰੰਥ ਆ ਉਹਨਾਂ ਦਾ ਵਰਡ ਹੈਗਾ ਰਸੂਲਾਂ ਦਾ ਰਸੂਲ। ਤੇ ਪਰਮੇਸ਼ਰ ਤੂੰ ਰਾਜਿਆਂ ਦਾ ਰਾਜਾ ਹੋ ਕੇ ਮੈਨੂੰ ਸਾਕਸ਼ਾਤ ਦਰਸ਼ਨ ਦੇ।
ਨਾਨਕ ਕਿਹਾ ਮਹਾਬਲੀ ਉਤਰੇ ਆਪ, ਜਨਮੇ ਕੋਈ ਪਿਤਾ ਨਾ ਮਾਈਆ। ਤੇ ਨਾਨਕ ਜੀ ਦੀ ਵੀ ਇਹੀ ਖਾਹਿਸ਼ ਆ ਕਿ ਤੂੰ ਮਹਾਬਲੀ ਹੋ ਕੇ ਉਤਰ, ਕਿਉਂਕਿ ਦੁਨੀਆ ਤੇ ਵਿਕਾਰ ਇੰਨੇ ਵੱਧ ਗਏ ਨੇ ਕਿ ਹੁਣ ਤੈਨੂੰ ਬਹੁਤ ਹੀ ਸਟਰੋਂਗ ਪਾਵਰ ਹੋ ਕੇ ਇੱਥੇ ਆਉਣਾ ਪਏਗਾ। ਇਸ ਕਰਕੇ ਤੂੰ ਪਰਮੇਸ਼ਰ ਆ। ਤੇ ਇਹ ਪਰਮੇਸ਼ਰ ਜਿਹੜਾ ਆ, ਉਹਦੀ ਕੋਈ ਵੀ ਜਿਹੜਾ ਜਦੋਂ ਜਨਮ ਲੈਂਦਾ, ਉਹਦਾ ਕੋਈ ਵੀ ਪਿਤਾ ਮਾਂ ਨਹੀਂ ਹੁੰਦਾ, ਉਹ ਨਿਰਗੁਣ ਰੂਪ ਵਿੱਚ ਹੀ ਪ੍ਰਗਟ ਹੁੰਦਾ ਹੈ। ਗੋਬਿੰਦ ਕਿਆ ਪੁਰਖ ਅਕਾਲ, ਕਰੇ ਖੇਲ ਤਮਾਸ਼, ਕਲ ਕਲਕੀ ਵੇਸ ਵਟਾਈਆ। ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਵੀ, ਗੋਬਿੰਦ ਪਰਮੇਸ਼ਰ ਨੇ ਵੀ ਇਹੋ ਹੀ ਅਕਾਲ ਪੁਰਖ ਅੱਗੇ ਕਿਹਾ ਕਿ ਪਰਮੇਸ਼ਰ, ਤੂੰ ਨਿਹਕਲੰਕ ਹੋ ਕੇ ਆ, ਇਸ ਦੁਨੀਆ ਤੇ ਕਲ ਕਲਕੀ ਅਵਤਾਰ ਹੋ ਕੇ ਆਪਣਾ ਵੇਸ ਵਟਾ ਕੇ ਆ। ਜੋਧਾ ਸੂਰਬੀਰ ਮਰਦ ਮਰਦਾਨਾ, ਹੋਵੇ ਪੁਰਖ ਸਮਰਾਥ, ਪਰਵਰਦਿਗਾਰ ਜਲਵਾ ਨੂਰ ਖੁਦਾਈਆ। ਤੇ ਹੇ ਪਰਮੇਸ਼ਰ, ਤੂੰ ਸੂਰਬੀਰ ਬਲਵਾਨ ਹੋ ਕੇ ਆ ਤੇ ਤੇਰਾ ਜਲਵਾ ਜਿਹੜਾ, ਉਹ ਤੇਰਾ ਨੂਰ ਆ, ਉਹ ਸਾਰੀ ਦੁਨੀਆ ਤੋਂ ਅਲੱਗ ਹੋਵੇ। ਸੰਤ ਸੁਹੇਲੇ ਭਗਤ ਭਗਵੰਤ, ਸੂਫੀ ਸੰਤ ਲੈ ਕੇ ਆਵੇ ਸਾਥ। ਕਿਉਂਕਿ ਜਦੋਂ ਅਕਾਲ ਪੁਰਖ ਆਉਂਦਾ ਆ, ਉਹ ਆਪਣੇ ਸੰਤ ਸੁਹੇਲੇ ਸੂਫੀ ਭਗਤ, ਕਿਉਂਕਿ ਉਹਨਾਂ ਦੇ ਵਿੱਚ ਹੀ ਉਹ ਸਰਗੁਣ ਰੂਪ ਉਹਨਾਂ ਦੇ ਲੈ ਕੇ ਹੀ ਉਹਦੇ ਵਿੱਚ ਹੀ ਉਹ ਪ੍ਰਵੇਸ਼ ਕਰਦਾ ਆ। ਤੇ ਇਸ ਕਰਕੇ ਉਹ ਜਿਹੜੇ ਉਹਦੇ ਸੰਤ ਸੁਹੇਲੇ ਜਿਹੜੇ ਉਹਦੇ ਆ, ਭਗਤ ਭਗਵੰਤ ਆ, ਸੂਫੀ ਸੰਤ ਆ, ਉਹ ਸਾਰੇ ਜਿਹੜੇ ਆ ਉਹਨਾਂ ਨੂੰ ਨਾਲ ਲੈ ਕੇ ਆ। ਸਾਚਾ ਸੰਗ ਬਣਾਈਆ, ਤੇ ਉਹ ਪਰਮੇਸ਼ਰ ਦੇ ਨਾਲ ਉਹਨਾਂ ਦਾ ਸੱਚਾ ਸੰਗ ਹੁੰਦਾ ਹੈ। ਉਹ ਪਰਮੇਸ਼ਰ ਦੇ ਮੈਸੇਂਜਰ ਹੁੰਦੇ ਆ, ਜਿਹੜੇ ਕਿ ਸਾਨੂੰ ਆ ਕੇ ਪਰਮੇਸ਼ਰ ਦਾ ਜਿਹੜਾ ਹੁਕਮ ਆ ਜਾਂ ਪਰਮੇਸ਼ਰ ਦੀਆਂ ਸਿੱਖਿਆਵਾਂ ਤੇ ਸਾਨੂੰ ਜਣਾਈ ਕਰਾਉਂਦੇ ਆ। ਇੱਕੋ ਢੋਲਾ, ਇੱਕੋ ਵਿਚੋਲਾ, ਇੱਕੋ ਬੋਲਾ, ਇੱਕੋ ਸ਼ਬਦ, ਇੱਕੋ ਗਾਥ। ਤੇ ਉਹ ਪਰਮੇਸ਼ਰ ਜਿਹੜਾ ਹੈ, ਉਹਦਾ ਜਿਹੜਾ ਇੱਕੋ ਹੀ ਮੈਸੇਜ ਹੋਏਗਾ, ਇੱਕੋ ਹੀ ਢੋਲਾ ਹੋਏਗਾ, ਇੱਕੋ ਹੀ ਵਿਚੋਲਾ ਹੋਏਗਾ ਤੇ ਇੱਕੋ ਹੀ ਉਹਦੀ ਸ਼ਬਦ ਗਾਥਾ ਹੋਏਗੀ, ਕਿਉਂਕਿ ਪਰਮੇਸ਼ਰ ਜਿਹੜਾ ਉਹ ਇੱਕ ਹੈ। ਇੱਕੋ ਨਾਦ ਦੇ ਸੁਣਾਈਆ, ਤੇ ਉਹ ਪਰਮੇਸ਼ਰ ਦਾ ਜਿਹੜਾ ਮੈਸੇਜ ਆ, ਉਹ ਵੀ ਉਹਦਾ ਇੱਕੋ ਹੀ ਹੋਏਗਾ। ਇੱਕੋ ਵਰਨ, ਇੱਕੋ ਬਰਨ, ਇੱਕੋ ਸਰਨ, ਇੱਕੋ ਚਰਨ, ਇੱਕੋ ਬਣਾ ਜਮਾਤ। ਤੇ ਜਦੋਂ ਪਰਮੇਸ਼ਰ ਇੱਕ ਹੋਏਗਾ ਤੇ ਜਿਹੜੇ ਉਹਦੇ ਸੰਤ ਸੁਹੇਲੇ ਸੂਫੀ ਜਨ ਭਗਤ ਆ, ਉਹ ਵੀ ਸਾਰੇ ਇੱਕ ਹੋਣਗੇ ਤੇ ਸਾਰਿਆਂ ਦੀ ਇੱਕੋ ਹੀ ਜਮਾਤ ਹੋਏਗੀ, ਸਾਰਿਆਂ ਦਾ ਇੱਕੋ ਹੀ ਵਰਨ ਹੋਏਗਾ, ਕਿਉਂਕਿ ਉਹਨਾਂ ਦਾ ਕੋਈ ਅਲੱਗ ਧਰਮ ਨਹੀਂ ਹੋਏਗਾ, ਅਲੱਗ ਜਾਤ ਨਹੀਂ ਹੋਏਗੀ। ਤੇ ਉਸ ਪਰਮੇਸ਼ਰ ਦੀ ਜਿਹਦੀ ਉਹਨਾਂ ਨੇ ਉਸਤਤ 'ਚ ਬਹਿਣਾ, ਉਹ ਵੀ ਇੱਕੋ ਹੀ ਚਰਨ ਹੋਣਗੇ ਤੇ ਉਹਨਾਂ ਦੀ ਇੱਕੋ ਹੀ ਕੈਟਾਗਰੀ ਹੋਏਗੀ, ਇੱਕੋ ਜਮਾਤ ਹੋਏਗੀ। ਛਤਰੀ ਬ੍ਰਾਹਮਣ ਸ਼ੂਦਰ ਵੈਸ਼ ਇੱਕੋ ਘਰ ਵਸਾਈਆ। ਤੇ ਇਹ ਸਾਰੇ ਜਿਹੜੇ ਊਚ ਨੀਚ ਦੇ ਵੈਰ ਵਿਰੋਧ ਸਾਰੇ ਖਤਮ ਕਰਕੇ ਪਰਮੇਸ਼ਰ ਤੂੰ ਸਾਰੇ ਜਨ ਭਗਤਾਂ ਦੇ ਉੱਤੇ ਕਿਰਪਾ ਕਰ। ਜਿਸ ਤਰ੍ਹਾਂ ਤੂੰ ਆਪ ਵੀ ਇਕੱਲਾ ਆ ਤੇ ਸਾਰੀ ਜਮਾਤ ਵੀ ਜਿਹੜੀ ਆ ਇੱਕ ਹੀ ਬਣਾਉਣੀ ਆ ਕਿ ਜਿਨ੍ਹਾਂ ਦਾ ਆਪਸ ਵਿੱਚ ਕੋਈ ਊਚ ਨੀਚ ਦਾ ਵਖਰੇਵਾਂ ਨਾ ਹੋਵੇ। ਇੱਕੋ ਹੁਕਮ, ਇੱਕੋ ਨਾਮ, ਇੱਕੋ ਰਾਮ, ਇੱਕੋ ਜਾਮ, ਇੱਕੋ ਲੇਖਾ ਲਿਖੇ ਕਲਮ ਦਵਾਤ, ਕਾਤਬ ਹੋ ਕੇ ਸੇਵ ਕਮਾਈਆ। ਤੇ ਉਹ ਪਰਮੇਸ਼ਰ ਜਿਹੜਾ ਆ, ਤੂੰ ਆ ਤੇ ਆ ਕੇ ਤੂੰ ਇੱਕ ਹੋ ਕੇ ਸਾਰਿਆਂ ਦਾ ਮਾਲਕ ਹੋ ਕੇ ਸਾਰਿਆਂ ਨੂੰ ਆਪਣੀ ਰਜ਼ਾ ਦੇ ਵਿੱਚ ਰੱਖ ਤੇ ਸਾਰਿਆਂ ਦਾ ਜਿਹੜਾ ਲੇਖਾ ਹੈ ਇੱਕੋ ਹੀ ਕਲਮ ਦਵਾਤ ਦੇ ਨਾਲ ਲਿਖਣਾ ਆ, ਇੱਕੋ ਹੀ ਤੇਰਾ ਹੁਕਮ ਹੋਣਾ ਚਾਹੀਦਾ।
ਇੱਕੋ ਪੱਤਣ, ਇੱਕੋ ਘਾਟ, ਇੱਕੋ ਖੇਵਟ ਖੇਟਾ ਪੁੱਛੇ ਵਾਤ, ਵੰਝ ਮੁਹਾਣਾ ਧੁਰ ਦਾ ਰਾਣਾ ਆਪਣੇ ਹੱਥ ਰਖਾਈਆ। ਤੇ ਪਰਮੇਸ਼ਰ ਉਹਨਾਂ ਦਾ ਸਾਰਿਆਂ ਦਾ ਇੱਕੋ ਜਗ੍ਹਾ ਤੇ ਹੀ ਮਿਲਣਾ ਜੁਲਣਾ ਹੋਣਾ ਚਾਹੀਦਾ ਹੈ, ਇੱਕੋ ਜਗ੍ਹਾ ਤੇ ਉਹਨਾਂ ਦਾ ਪੱਤਣ, ਇੱਕੋ ਹੀ ਘਾਟ ਹੋਵੇ ਤੇ ਇੱਕੋ ਜਗ੍ਹਾ ਤੇ ਉਹ ਰਹਿਣ ਤੇ ਸਾਰਿਆਂ ਦਾ ਜਿਹੜਾ ਬੇੜਾ ਆ, ਉਹਦਾ ਮੁਹਾਣ ਜਿਹੜਾ ਉਹਦਾ ਕੰਟਰੋਲ ਆ, ਉਹ ਪਰਮੇਸ਼ਰ ਤੇਰੇ ਹੱਥ 'ਚ ਹੋਣਾ ਹੈ। ਇੱਕੋ ਆਤਮ, ਇੱਕੋ ਪਰਮਾਤਮ, ਇੱਕੋ ਜੋੜਨ ਨਾਤ। ਤੇ ਇੱਕ ਆਤਮਾ ਤੇ ਪਰਮਾਤਮਾ ਦਾ ਨਾਤਾ ਜੋੜਨ ਦਾ ਜਿਹੜਾ ਸਾਡਾ ਆਪਸ ਵਿੱਚ ਰਿਸ਼ਤਾ ਪਰਮੇਸ਼ਰ ਦੇ ਨਾਲ ਕਿਹੜਾ ਹੋਣਾ ਚਾਹੀਦਾ? ਆਤਮਾ ਤੇ ਪਰਮਾਤਮਾ ਨੂੰ ਜੋੜਨ ਦਾ। ਧੁਰ ਦਾ ਨਾਤਾ ਲਏ ਬਣਾਈਆ, ਤੇ ਪਰਮੇਸ਼ਰ ਤੂੰ ਆ ਕੇ ਸਾਰਿਆਂ ਦੇ ਨਾਲ ਆਪਣਾ ਧੁਰ ਦਾ ਨਾਤਾ ਬਣਾ, ਸਿੱਧਾ ਨਾਤਾ ਬਣਾ, ਜਿਹਦੇ ਵਿੱਚ ਕਿਸੇ ਵਿਚੋਲੇ ਦੀ ਜ਼ਰੂਰਤ ਨਹੀਂ ਪਊਗੀ। ਇੱਕੋ ਸਿਮਰਨ, ਇੱਕੋ ਪੂਜਾ ਪਾਠ, ਇੱਕੋ ਅੱਖਰ ਕਰੇ ਪੜ੍ਹਾਈਆ। ਤੇ ਉਹ ਪਰਮੇਸ਼ਰ ਤੇਰਾ ਪੂਜਾ ਪਾਠ ਵੀ ਇੱਕੋ ਹੋਏਗਾ, ਸਿਰਫ ਆਤਮਾ ਤੇ ਪਰਮਾਤਮਾ ਦਾ ਮੇਲ, ਤੇ ਉਹੀ ਤੇਰੀ ਪੜ੍ਹਾਈ ਹੋਏਗੀ। ਇੱਕੋ ਪਿਤਾ, ਇੱਕੋ ਮਾਤ, ਇੱਕੋ ਦੇਵਨਹਾਰਾ ਦਾਤ, ਦਾਤਾ ਦਾਨੀ ਇੱਕ ਹੋ ਜਾਈਆ। ਤੇ ਪਰਮੇਸ਼ਰ ਜਿਹੜੇ ਜਿੰਨੀ ਵੀ ਲੋਕ ਮਾਤ ਆ, ਜਨ ਭਗਤ ਆ, ਸਾਰਿਆਂ ਦਾ ਤੂੰ ਦੇਵਨਹਾਰਾ ਇੱਕੋ ਹੀ ਹੋਏਗਾ, ਸਾਰੇ ਤੇਰੇ ਅੱਗੇ ਹੀ ਮੰਗ ਕਰਨਗੇ, ਤੂੰ ਹੀ ਸਾਡਾ ਦਾਤਾ ਦਾਨੀ ਹੋਏਗਾ। ਸਦੀ 20ਵੀਂ ਤੇਰੇ ਵੇਖ ਕੇ ਆਪ ਹਾਲਾਤ, ਪੁਰਖ ਅਖਾਲਾ ਦੀਨ ਦਿਆਲਾ, ਹਰ ਗੋਪਾਲਾ ਵੇਸ ਅਵੱਲੜਾ ਆਪ ਵਟਾਈਆ। ਤੇ ਫੇਰ ਪਰਮੇਸ਼ਰ ਜਿਹੜਾ ਆ, ਉਹ ਸਦੀ 20ਵੀਂ ਜਿਹੜੀ ਆ, ਜਦੋਂ ਇੰਨੀਆਂ ਜ਼ਿਆਦਾ ਪਰਮੇਸ਼ਰ ਦੇ ਅੱਗੇ ਉਹ ਅਰਜ਼ਾਂ ਕਰ ਰਹੀ ਆ ਕਿ ਸਾਰੇ ਪੀਰ ਪੈਗੰਬਰ ਜਿਹੜੇ ਵੀ ਆਏ ਨੇ, ਉਹ ਸਾਰੇ ਪਰਮੇਸ਼ਰ ਤੇਰੇ ਆਉਣ ਦੀ ਉਡੀਕ ਕਰ ਰਹੇ ਨੇ। ਤੇ ਫਿਰ ਪਰਮੇਸ਼ਰ ਕਹਿੰਦੇ ਕਿ 20ਵੀਂ ਸਦੀ ਦੇ ਮੈਂ ਹਾਲਾਤ ਵੇਖ ਕੇ ਫਿਰ ਪਰਮੇਸ਼ਰ ਜਿਹੜਾ ਉਹਨੇ ਆਪਣਾ ਅਵੱਲੜਾ ਰੂਪ ਜਿਹੜਾ ਵਟਾਇਆ, ਤੇ ਉਹ ਪਰਮੇਸ਼ਰ ਨੇ ਆਪਣਾ ਅਵੱਲੜਾ ਰੂਪ ਜਿਹੜਾ, ਅਲੱਗ ਰੂਪ ਜਿਹੜਾ, ਅੱਗੇ ਨਾਲੋਂ ਵੱਖਰਾ ਰੂਪ ਵਟਾ ਕੇ ਇਸ ਧਰਤੀ ਦੇ ਉੱਤੇ ਉਹ ਆਉਂਦਾ ਆ। ਲੇਖਾ ਜਾਣੇ ਕਾਇਨਾਤ, ਮਾਰ ਕੇ ਵੇਖੇ ਝਾਤ, ਧਾਕ ਸਭ ਦਾ ਆਪ ਖੁਲਾਈਆ। ਤੇ ਉਹ ਪਰਮੇਸ਼ਰ ਜਦੋਂ ਦੀਨ ਦਿਆਲ ਹੋ ਕੇ ਆਪਣਾ ਵੇਸ ਵਟਾ ਕੇ ਧਰਤੀ ਤੇ ਆਉਂਦਾ ਤੇ ਸਾਰੀ ਕਾਇਨਾਤ ਦੇ ਉੱਤੇ ਆਪਣੀ ਇੱਕ ਨਿਗਾਹ ਮਾਰਦਾ ਤੇ ਸਾਰਿਆਂ ਦਾ ਆਪਣਾ ਵੇਖਦਾ ਹਿਸਾਬ ਕਿਤਾਬ ਕਿ ਕੀ ਚੱਲ ਰਿਹਾ ਹੈ। ਪਿਛਲਾ ਪੂਰਾ ਕਰੇ ਭਵਿੱਖਤ ਵਾਕ ਅੱਗੇ, ਭਗਤ ਬਣਾ ਕੇ ਸਾਚਾ ਸਾਥ, ਵਡਿਆਈ ਦੇਵੇ ਪ੍ਰਭੂ ਪ੍ਰਭ ਆਪ, ਦੂਜਾ ਨਜ਼ਰ ਕੋਈ ਨਾਈਆ। ਤੇ ਪਰਮੇਸ਼ਰ ਫਿਰ ਕੀ ਕਰਦਾ ਆ? ਸਾਰੇ ਭਗਤਾਂ ਦਾ, ਜਨ ਭਗਤਾਂ ਦਾ, ਲੋਕ ਮਾਤ ਦੇ ਹਿਸਾਬ ਕਿਤਾਬ ਵੇਖਦਾ, ਉਸੇ ਹਿਸਾਬ ਨਾਲ ਹੀ ਉਹ ਭਗਤਾਂ ਨੂੰ ਆਪਣੇ ਨਾਲ ਰੱਖਦਾ ਆ। ਉਹ ਪਰਮੇਸ਼ਰ ਹੀ ਉਹਨਾਂ ਨੂੰ ਵਡਿਆਈ ਦਿੰਦਾ ਆ ਤੇ ਉਹ ਪਰਮੇਸ਼ਰ ਦੀ ਵਡਿਆਈ ਦੇ ਨਾਲ ਹੀ ਸਾਨੂੰ ਪਰਮੇਸ਼ਰ ਹੀ ਨਜ਼ਰ ਆਉਂਦਾ, ਹੋਰ ਕੋਈ ਸਾਨੂੰ ਨਜ਼ਰ ਨਹੀਂ ਆਉਂਦਾ। ਇਹ ਸਾਰੀ ਉਸ ਪਰਮੇਸ਼ਰ ਦੀ ਕਿਰਪਾ ਦੇ ਨਾਲ ਹੀ ਹੁੰਦਾ ਹੈ। ਗੁਰ ਅਵਤਾਰ ਪੀਰ ਪੈਗੰਬਰ ਸਾਰੇ ਕਹਿਣ ਸਾਡੀ ਪੂਰੀ ਹੋਈ ਆਸ। ਕਿਰਪਾ ਕਰ ਪੁਰਖ ਅਬਿਨਾਸ਼, ਸੇਵਾ ਕਰੀਏ ਬਣ ਕੇ ਦਾਸੀ ਦਾਸ, ਦਰ ਠਾਢੇ ਸੀਸ ਨਿਵਾਈਆ। ਤੇ ਸਾਰੇ ਗੁਰ ਅਵਤਾਰ ਪੀਰ ਪੈਗੰਬਰ ਕੀ ਕਹਿੰਦੇ ਕਿ ਸੱਚੇ ਪਾਤਸ਼ਾਹ ਜੀ ਨੇ 20ਵੀਂ ਸਦੀ ਦੀ ਸੁਣੀ ਤੇ ਉਹ ਪਰਮੇਸ਼ਰ ਇਸ ਧਰਤੀ ਤੇ ਆਇਆ ਤੇ ਸਾਡੀ ਜਿਹੜੀ ਆਸ ਜਿਹੜੀ ਆ ਉਹ ਪੂਰੀ ਹੋਈ ਆ। ਤੇ ਉਸ ਪਰਮੇਸ਼ਰ ਦੀ ਕਿਰਪਾ ਦੇ ਨਾਲ ਜਿਹੜਾ ਆ ਉਹ ਪਰਮੇਸ਼ਰ ਆਇਆ ਤੇ ਅਸੀਂ ਉਹਦੇ ਸੇਵਕ ਬਣ ਕੇ, ਦਾਸ ਬਣ ਕੇ, ਉਹਦੀ ਬ੍ਰਹਮ ਮਤ ਤੇ ਚੱਲ ਕੇ ਉਸ ਪਰਮੇਸ਼ਰ ਦੀ ਰਜ਼ਾ ਵਿੱਚ ਰਹਿਣਾ ਆ। ਸਾਡੀ ਉਹ ਆਸ ਪੂਰੀ ਹੋਈ ਆ, ਅਸੀਂ ਦਾਸ ਬਣ ਕੇ ਰਹਿਣਾ। ਉਹਦੇ ਨਾਲ ਸਾਡੇ ਕੀ ਆ, ਤਨ ਮਨ ਜਿਹੜਾ ਉਹ ਠੰਡਾ ਸੀਤ ਹੋ ਗਿਆ, ਅਸੀਂ ਵਿਕਾਰਾਂ ਤੋਂ ਰਹਿਤ ਹੋ ਗਏ ਆ। ਜਿਹੜੀ ਵਿਕਾਰਾਂ ਦੀ ਅਗਨੀ ਜਿਹੜੀ ਸਾਨੂੰ ਜਲਾ ਰਹੀ ਆ, ਉਹਦੇ ਤੋਂ ਆਪਾਂ ਸਾਡੇ ਜਿਹੜੇ ਸੀਨੇ ਆ ਉਹ ਠੰਡੇ ਹੋ ਗਏ ਆ ਤੇ ਉਸ ਠੰਡੇ ਦਰ ਤੇ ਹੀ ਅਸੀਂ ਸੀਸ ਨਿਵਾਇਆ। ਸੱਚਖੰਡ ਦੁਆਰੇ ਹੋਏ ਇੱਕ ਪ੍ਰਭਾਤ, ਜੁਗ ਚੌਂਕੜੀ ਨਜ਼ਰ ਨਾ ਆਏ ਕੋਈ ਰਾਤ। ਮੰਡਲ ਮੰਡਪ ਸੂਰਜ ਚੰਦ ਮੁਖ ਨਾ ਕੋਈ ਵਿਖਾਈਐ। ਤੇ ਉਹ ਸੱਚਖੰਡ ਜਿਹੜਾ ਆ, ਉਹ ਪਰਮੇਸ਼ਰ ਜਦੋਂ ਜਿੱਥੇ ਆ ਗਿਆ ਔਰ ਸਾਰੇ ਹੀ ਉਹਦੀ ਜਮਾਤ ਇੱਕੋ ਹੀ ਹੋ ਗਈ ਆ, ਤੇ ਉੱਥੇ ਕੀ ਹੋ ਗਿਆ? ਸੱਚਖੰਡ। ਜਦੋਂ ਸੱਚਖੰਡ ਦਾ ਕਹਿੰਦੇ ਪ੍ਰਭਾਤ ਹੋ ਗਿਆ, ਸੂਰਜ ਸੱਚਖੰਡ ਦਾ ਨਿਕਲ ਆਇਆ, ਤੇ ਚਾਰਾਂ ਯੁੱਗਾਂ ਵਿੱਚ ਵੀ ਸਾਡੇ 'ਚ ਵਿਕਾਰਾਂ ਦੀ ਜਿਹੜੀ ਰਾਤ ਆ, ਉਹ ਜਿਹੜੀ ਸਾਨੂੰ ਕਿਤੇ ਵੀ ਨਜ਼ਰ ਨਹੀਂ ਆ ਰਹੀ। ਤੇ ਇਸ ਪਰਮੇਸ਼ਰ ਦਾ ਸੂਰਜ ਚੰਦ ਜਿਹੜਾ ਆ, ਉਹ ਹਮੇਸ਼ਾ ਹੀ ਚੜ੍ਹੇ ਰਹਿਣ ਵਾਲਾ, ਸਾਡੇ ਚੋਂ ਵਿਕਾਰ ਖਤਮ ਕਰਨ ਵਾਲਾ, ਸਾਨੂੰ ਪਰਮੇਸ਼ਰ ਦੀ ਬ੍ਰਹਮ ਤੇ ਚੱਲਣਾ ਸਿਖਾਉਣ ਵਾਲਾ ਸੂਰਜ ਚੰਦ ਹਮੇਸ਼ਾ ਹੀ ਸਾਨੂੰ ਚੜ੍ਹਿਆ ਨਜ਼ਰ ਆਏਗਾ। ਸਾਨੂੰ ਉਹਦਾ ਮੁਖ ਜਿਹੜਾ ਉਹਦੇ ਤੋਂ ਬਿਨਾਂ ਹੋਰ ਕੋਈ ਨਹੀਂ ਵਿਖਾ ਸਕਦਾ। ਸਦੀ 20ਵੀਂ ਰੱਖ ਕੇ ਯਾਦ, ਪ੍ਰਭ ਸੁਣੇ ਆਪ ਫਰਿਆਦ, ਕੂੜਾ ਰਹਿਣ ਨਾ ਦੇਵੇ ਰਾਜ। ਤੇ ਉਹ ਪਰਮੇਸ਼ਰ ਜਿਹੜਾ ਸਦੀ 20ਵੀਂ ਨੂੰ ਯਾਦ ਕਰਦਾ ਹੈ ਕਿ ਪਰਮੇਸ਼ਰ ਅੱਗੇ ਉਹ ਜਿਹੜਾ ਸਾਰਿਆਂ ਦੀ ਜਿਹੜੀ ਮੰਗ ਉਹਨੇ ਰੱਖੀ ਆ, ਉਹਨੂੰ ਯਾਦ ਕਰਕੇ ਉਹ ਪਰਮੇਸ਼ਰ ਕੀ ਕਹਿੰਦਾ ਹੈ ਕਿ ਮੈਂ ਸਾਰਿਆਂ ਦੇ ਵਿੱਚੋਂ ਜਿਹੜਾ ਇਹ ਕੂੜ ਵਿਕਾਰ ਜਿਹੜੇ ਖਤਮ ਕਰ ਦੇਣੇ ਆ। ਤੇ ਪ੍ਰਭੂ ਨੇ ਉਹਨਾਂ ਦੀ ਸਾਰੀ 20ਵੀਂ ਸਦੀ ਦੀ ਜਿਹੜੀ ਆ ਉਹ ਅਰਜ਼ ਸੁਣੀ ਆ, ਫਰਿਆਦ ਸੁਣੀ ਆ ਕਿ ਕੂੜਾ ਰਹਿਣ ਨਾ ਦੇਵੇ ਰਾਜ, ਕਿ ਕੋਈ ਵੀ ਇੱਦਾਂ ਦਾ ਰਾਜ ਜਿਹਦੇ 'ਚ ਕੂੜ ਵਿਕਾਰ ਹੋਣ, ਜਿਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵਲ ਫਰੇਬ ਨਾ ਹੋਵੇ, ਇਹ ਸਾਰੇ ਰਾਜ ਮੈਂ ਜਿਹੜੇ ਉਹ ਖਤਮ ਕਰਨੇ ਆ। ਤੇ ਕਿਸੇ ਦੇ ਸੀਸ ਦੇ ਉੱਤੇ ਦਿਸੇ ਨਾ ਕੋਈ ਤਾਜ, ਤਖਤਾਂ ਵਾਲਿਆਂ ਖਾਕ ਮਿਲਾਈ ਹੈ। ਤੇ ਜਿਹੜੇ ਇਹ ਤਖਤਾਂ ਵਾਲੇ ਜਿਹੜੇ ਵਿਕਾਰਾਂ 'ਚ ਫਸੇ ਨੇ, ਵਿਕਾਰਾਂ ਦੀ ਦੁਨੀਆ 'ਚ ਲੋਕਾਂ ਨੂੰ ਭਰਮਾ ਰਹੇ ਨੇ ਜਾਂ ਗਲਤ ਰਸਤਿਆਂ ਤੇ ਪਾ ਰਹੇ, ਉਹ ਸਾਰੇ ਜਿਹੜੇ ਉਹਨਾਂ ਦੇ ਤਾਜ ਤਖਤ ਜਿਹੜੇ ਉਹ ਮੈਂ ਖਾਕ 'ਚ ਮਿਲਾ ਦਿੱਤੇ। ਇੱਕੋ ਸ਼ਬਦ ਵੱਜੇ ਨਾਦ ਸੁਣਾਵੇ ਆਪ ਬ੍ਰਹਮਾਦ ਬ੍ਰਹਮਾਂਡ ਆਪਣਾ ਹੁਕਮ ਮਨਾਈਆ। ਤੇ ਫਿਰ ਉਹ ਜਦੋਂ ਇਸ ਤਰ੍ਹਾਂ ਦਾ ਹੋ ਜਾਏਗਾ ਤਾਂ ਫਿਰ ਪਰਮੇਸ਼ਰ ਦਾ ਹੀ ਨਾਦ ਸਾਨੂੰ ਹਰ ਬੰਨੇ ਨਜ਼ਰ ਆਏਗਾ। ਪਰਮੇਸ਼ਰ ਦੀ ਉਸਤਤ ਵਿੱਚ ਉਸ ਦਾ ਹੀ ਗੁਣਗਾਨ ਹੋਏਗਾ, ਕਿਉਂਕਿ ਉਸ ਪਰਮੇਸ਼ਰ ਦਾ ਹੀ ਆਪਾਂ ਨਾਮ ਜਪਾਂਗੇ ਤੇ ਇਹਦਾ ਸਾਰਾ ਹੁਕਮ ਜਿਹੜਾ ਪਰਮੇਸ਼ਰ ਦਾ ਹੀ ਜਦੋਂ ਚੱਲੇਗਾ ਤੇ ਦੂਸਰਾ ਕੋਈ ਵਿਕਾਰ ਉੱਥੇ ਨਹੀਂ ਰਹੂਗਾ। ਕੂੜੀ ਕਿਰਿਆ ਮੇਟ ਕੇ ਵਾਦ ਵਿਵਾਦ, ਅੰਮ੍ਰਿਤ ਰਸ ਦਏ ਸਵਾਦ। ਸੋਈ ਸੁਰਤ ਜਨ ਭਗਤਾਂ ਜਾਏ ਜਾਗ, ਜਾਗਰਤ ਜੋਤ ਕਰੇ ਰੁਸ਼ਨਾਈਆ। ਤੇ ਜਦੋਂ ਪਰਮੇਸ਼ਰ ਦਾ ਇੱਥੇ ਆਗਮਨ ਹੋ ਗਿਆ ਤੇ ਫਿਰ ਜਿਹੜਾ ਜਿੰਨੇ ਵੀ ਸੱਜਣ ਸੁਹੇਲੇ ਸੀ, ਪਰਮੇਸ਼ਰ ਨੇ ਕੀ ਕੀਤੇ, ਲੱਖ 84 ਵਿੱਚੋਂ ਕੱਢ ਲਏ। ਤੇ ਉਹਨਾਂ ਦੇ ਵਿੱਚੋਂ ਜਿੰਨੀ ਵੀ ਕੂੜੀ ਕਿਰਿਆ, ਵਿਕਾਰ ਆ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਆ, ਸਾਰੇ ਵਾਦ ਵਿਵਾਦ ਆ, ਸ਼ਰ੍ਹਾ ਸ਼ਰੀਅਤ ਆ, ਲੜਾਈ ਝਗੜੇ ਸਾਰੇ ਜਿਹੜੇ ਉਹਨਾਂ ਚੋਂ ਉਹਨੇ ਖਤਮ ਕਰਕੇ ਉਹਨਾਂ ਨੂੰ ਅੰਮ੍ਰਿਤ ਰਸ ਦਾ ਜਾਮ ਪਿਆਇਆ।
ਉਹਦਾ ਸਵਾਦ ਵਿਖਾਇਆ ਕਿ ਇਸ ਦੇ ਨਾਲ ਉਹਨਾਂ ਦੇ ਤਨ ਮਨ ਜਿਹੜੇ ਉਹ ਠੰਡੇ ਸੀਤ ਹੋ ਗਏ। ਉਹਨਾਂ ਦੀ ਸੋਈ ਸੁਰਤੀ ਜਿਹੜੀ ਉਹ ਪਰਮੇਸ਼ਰ ਤੋਂ ਦੂਰ ਸੀਗੀ, ਪਰਮੇਸ਼ਰ ਵੱਲ ਉਹਨਾਂ ਦਾ ਧਿਆਨ ਨਹੀਂ ਸੀ। ਸਾਰੀ ਪਰਮੇਸ਼ਰ ਦੀ ਮਿਹਰ ਨਾਲ, ਕਿਰਪਾ ਦੇ ਨਾਲ ਉਹ ਜਾਗ ਗਈ ਆ ਤੇ ਉਹਨਾਂ ਦੇ ਜਾਗਣ ਦੇ ਨਾਲ ਪਰਮੇਸ਼ਰ ਦੀ ਜੋਤ ਦੀ ਰੋਸ਼ਨੀ ਉਹਨਾਂ ਤੇ ਪੈ ਗਈ ਆ। ਇਸ ਕਰਕੇ ਉਹਨਾਂ ਨੇ ਪਰਮੇਸ਼ਰ ਦੀ ਚਰਨਾਂ ਵਿੱਚ ਆਪਣੇ ਆਪ ਨੂੰ ਸਮਰਪਿਤ ਕੀਤਾ ਹੈ। ਲੱਖ 84 ਵਿੱਚੋਂ ਸੱਜਣ ਸੁਹੇਲੇ ਆਪੇ ਕਾਢ, ਨਿਰਗੁਣ ਨਿਰਗੁਣ ਕਰੇ ਲਾਡ, ਸਰਗੁਣ ਦੇਵਨ ਹਾਰ ਵਡਿਆਈ ਆ। ਤੇ ਉਹ ਪਰਮੇਸ਼ਰ ਜਿਹੜਾ ਹੈਗਾ ਆ, ਲੱਖ 84 ਵਿੱਚੋਂ ਜਿਹੜੇ ਆਪਣੇ ਸੱਜਣ ਸੁਹੇਲੇ ਕੱਢ ਕੇ ਤੇ ਨਿਰਗੁਣ, ਕਿਉਂਕਿ ਆਤਮਾ ਤੇ ਪਰਮਾਤਮਾ ਦਾ ਮੇਲ ਹੋਣਾ, ਉਹ ਵੀ ਨਿਰਗੁਣ ਤੇ ਉਹ ਵੀ ਨਿਰਗੁਣ। ਜਦੋਂ ਆਤਮ ਪਰਮਾਤਮਾ ਦਾ ਮੇਲ ਹੋਇਆ ਤੇ ਪਰਮੇਸ਼ਰ ਨੇ ਉਹਨਾਂ ਦੇ ਨੂੰ ਆਪਣੇ ਵਰਗਾ ਹੀ ਮਹਿਸੂਸ ਕਰਕੇ ਉਹਨਾਂ ਦੇ ਨਾਲ ਕੀ ਕਰਦਾ ਪਰਮੇਸ਼ਰ? ਲਾਡ ਕਰਦਾ ਹੈ ਤੇ ਸਰਗੁਣ ਦੇਵਨ ਹਾਰ ਵਡਿਆਈ ਹੈ। ਤੇ ਪਰਮੇਸ਼ਰ ਜਿਹੜਾ ਜਿਨ੍ਹਾਂ ਦੇ ਵਿੱਚ ਇਹ ਖੇਲ ਕਰਦਾ, ਜਿਸ ਸਰੀਰਾਂ ਨੂੰ ਵਰਤਦਾ, ਉਹ ਸਰਗੁਣ ਰੂਪ ਵਿੱਚ ਵੀ ਉਹਨਾਂ ਨੂੰ ਵਡਿਆਈ ਮਿਲਦੀ ਹੈ, ਕਿਉਂਕਿ ਉਹ ਸਾਡੇ ਮਾਰਗਦਰਸ਼ਕ ਹੁੰਦੇ ਹਨ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਵਿਖਾਵਣ ਹਾਰਾ ਸਾਚਾ ਘਰ। ਸਦੀ ਬੀਸਵੀਂ ਤੇਰੀ ਆਸਾ ਮਨਸਾ ਪੂਰ ਕਰਾਈ ਆ। ਤੇ ਉਹ ਪਰਮੇਸ਼ਰ ਜਿਹੜਾ ਜੋਤ ਸਰੂਪ ਆ, ਜੋਤੀਆਂ ਦਾ ਮਾਲਕ ਆ, ਉਸ ਪਰਮੇਸ਼ਰ ਦੀ ਕਿਰਪਾ ਆ ਕਿ ਉਹ ਹੀ ਸਾਨੂੰ ਇਹ ਸੱਚ ਦਾ ਮਾਰਗ, ਸੱਚਾ ਘਰ ਵਿਖਾਉਂਦਾ ਆ। ਤੇ ਇਸ ਪਰਮੇਸ਼ਰ ਨੇ ਉਹ ਸਦੀ ਬੀਸਵੀਂ ਦੀ ਆਸ ਮੁਰਾਦ ਜਿਹੜੀ ਉਹ ਪੂਰੀ ਕੀਤੀ ਆ ਤੇ ਆਸ ਮੁਰਾਦ ਪੂਰੀ ਹੋਈ ਆ ਤੇ ਇਹ ਆਸ ਮੁਰਾਦ ਦੇ ਵਿੱਚ ਪਰਮੇਸ਼ਰ ਆਏ ਆ ਤੇ ਸਾਰੀ ਜਨ ਭਗਤਾਂ ਨੂੰ ਉਹਨਾਂ ਨੇ ਆਪਣੇ ਚਰਨਾਂ ਨਾਲ ਲਾ ਕੇ ਉਹਨਾਂ ਨੂੰ, ਉਹਨਾਂ ਦੇ ਮਨ ਠੰਡੇ ਸੀਤ ਕੀਤੇ ਆ। ਸੋ ਆਓ ਹਰ ਸੰਗਤ ਜੀ, ਸਾਨੂੰ ਵੀ ਪਰਮੇਸ਼ਰ ਦੀ ਇਹ ਜਿਹੜੀ ਸਿੱਖ ਮੱਤ ਆ, ਉਹਦੇ ਤੇ ਚੱਲਣਾ ਚਾਹੀਦਾ ਹੈ, ਕਿਉਂਕਿ ਪਰਮੇਸ਼ਰ ਜਿਹੜਾ ਹੈ, ਉਹ ਅਕਾਲ ਪੁਰਖ ਜਿਹੜਾ ਹੈ, ਉਹ ਇੱਕ ਹੈ ਤੇ ਉਸ ਇੱਕ ਪਰਮੇਸ਼ਰ ਦਾ ਜਿਹੜਾ ਢੋਲਾ ਆ, ਜਿਹੜਾ ਉਹਦਾ ਨਾਦ ਆ, ਜਿਹੜਾ ਉਹਦਾ ਸੰਦੇਸ਼ ਆ, ਉਹ ਵੀ ਇੱਕ ਆ। ਤੇ ਇਸ ਕਰਕੇ ਸਾਨੂੰ ਪਰਮੇਸ਼ਰ ਦੇ ਉਸ ਨਾਦ ਤੇ, ਉਸ ਢੋਲੇ ਦੇ ਉਸਤਤ ਕਰਨੀ ਚਾਹੀਦੀ ਆ, ਉਹਦੇ ਤੇ ਚੱਲਣਾ ਚਾਹੀਦਾ ਹੈ। ਉਹਦੇ ਤੇ ਸਾਨੂੰ ਕਿਸੇ ਤਰ੍ਹਾਂ ਦਾ ਕੋਈ ਵੀ ਭਰਮ ਭੁਲੇਖਾ ਨਹੀਂ ਰਹਿਣਾ ਚਾਹੀਦਾ ਤੇ ਉਸ ਪਰਮੇਸ਼ਰ ਦੇ ਨਾਲ ਹੀ ਸਾਨੂੰ ਆਪਣੀ ਸੁਰਤ ਸ਼ਬਦ ਦਾ ਮੇਲ ਕਰਨਾ ਚਾਹੀਦਾ, ਕਿਉਂਕਿ ਸਿਰਫ ਇੱਕ ਆਤਮਾ ਤੇ ਪਰਮਾਤਮਾ ਦਾ ਮੇਲ ਹੋਏਗਾ ਤੇ ਤਾਂ ਅਸੀਂ ਪਰਮੇਸ਼ਰ ਨੂੰ ਪਾ ਸਕਦੇ ਹਾਂ। ਇਹਦੇ ਲਈ ਪਰਮੇਸ਼ਰ ਨੇ ਸਾਨੂੰ ਬਾਰ-ਬਾਰ ਸਮਝਾਇਆ ਕਿ ਸਾਨੂੰ ਉਹਦੇ ਵਾਸਤੇ ਕਿਸੇ ਤਰ੍ਹਾਂ ਦੇ ਵਿਚੋਲਿਆਂ ਦੀ ਕੋਈ ਵੀ ਜ਼ਰੂਰਤ ਨਹੀਂ ਹੈ। ਸੋ ਆਓ ਹਰ ਸੰਗਤ ਜੀ, ਮੈਂ ਇੱਥੇ ਹੀ ਹਰ ਬਾਣੀ ਨੂੰ ਸਮਾਪਤ ਕਰਨ ਦੀ ਸੱਚੇ ਪਾਤਸ਼ਾਹ ਜੀ ਪਾਸੋਂ, ਹਰ ਸੰਗਤ ਪਾਸੋਂ ਇਜਾਜ਼ਤ ਚਾਹਾਂਗੀ। ਹਰ ਬਾਣੀ ਪੜ੍ਹਦਿਆਂ, ਵਿਚਾਰ ਕਰਦਿਆਂ ਕੋਈ ਅੱਖਰ ਵੱਧ ਘੱਟ ਪੜ੍ਹਿਆ ਗਿਆ ਹੋਵੇ ਤਾਂ ਮੈਂ ਸੱਚੇ ਪਾਤਸ਼ਾਹ ਜੀ ਪਾਸੋਂ, ਹਰ ਸੰਗਤ ਪਾਸੋਂ ਖਿਮਾ ਮੰਗਦੀ ਹਾਂ। ਆਓ ਹਰ ਸੰਗਤ ਜੀ, ਮੇਰੇ ਨਾਲ ਪੰਜ ਜੈਕਾਰਿਆਂ ਦਾ ਸਾਥ ਦਿਓ ਜੀ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।